ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਮਿਸਤਰੀ ਆਇਓ ਆ, ਮਸਾਲਾ ਚੰਗਾ ਰਲਾਏ ਆ। ਮੈਂ ਤਾਂ ਹੁਣ ਚਾਹ ਲੈ ਕੇ ਆਇਆ ਸੀ ਇਹਨਾਂ ਦੀ, ਚਾਹ ਅੰਦਰ ਰੱਖ ਕੇ ਪਾਉਣ ਲੱਗੇ ਆ, ਪਰ ਕਹਿੰਦੇ ਅੱਜ ਇੱਥੇ ਹੀ ਸਿਲੰਡਰ ਲੈ ਆਉਣਾ। ਚੁੱਲ੍ਹਾ ਲੈ ਆਇਆ ਸੀ ਵੀ ਆਪਣੀ ਓ ਬਣਾਇਆ ਕਰਨੀ ਆ।
ਤਾਂ ਕਰਕੇ ਮੈਂ ਕਿਹਾ ਕੀਤਾ ਫੋਨ।
ਉਹ ਗਲਾਸ ਵੀ ਲਿਆਤੇ ਆ, ਦੇਖ ਲਓ।
ਹਾਂਜੀ, ਵਧੀਆ, ਉਹ ਤਾਂ ਕੱਲੇ ਆ ਗਏ ਸੀ।
ਬਹੁਤ ਵਧੀਆ ਹੋਇਆ ਜੀ।
ਹਾਂਜੀ।
ਫੇਰ ਗਲਾਸੀ ਨਹੀਂ ਹੁਣ ਲਿਆਂਦੀ, ਤੂੰ ਗਲਾਸੀ ਵਰਤ ਲਈ।
ਇਹ ਤਾਂ ਇੰਨੀ ਕਹਿੰਦਾ ਫਿਰ
ਉਹ ਦਿਖਾ ਲਿਓ ਭਈਆ ਜਾ ਕੇ, ਤੇ ਕੱਲ ਨੂੰ ਨਾ ਕਹਿਣ ਵੀ ਕਿੱਡੇ ਕਿੱਡੇ ਆ ਹੁੰਦੇ ਪਏ।
ਇਹਨੂੰ ਕੱਪ ਦੇ ਦਿਓ।
ਆਹ ਠੀਕ ਹੈ, ਦੇਖ ਲੈ।
ਨਹੀਂ, ਕੱਲ ਵਾਲੀ ਵੀਡੀਓ 'ਚ ਸੀਗਾ ਨਾ ਮੈਂ ਛੋਟੇ ਗਲਾਸ ਆ।
ਆ ਵੀ ਨਾਲ ਹੀ ਆ, ਆ ਵੀ ਨਾਲ ਹੀ ਆ, ਉਹਦੇ ਨਾਲ ਹੀ ਆ।
ਆ ਚੱਕਿਓ, ਫੜਾਇਓ।
ਚੱਕ ਕੇ
ਚੱਕ ਦੇ।
ਨਾ, ਆਹੀ ਚੱਕਦਾ।
ਇਹ ਝੂਠਾ ਆ।
ਕੋਈ ਨਾ, ਉਹ ਤਾਂ ਦੇਖਣਾ ਹੀ ਆ ਨੇ, ਉਹ ਕਿਹੜਾ ਦੂਆ ਕਰਨਾ।
ਅੱਛਾ, ਨਹੀਂ ਮੈਂ ਦੇਖ ਦਿਖਾ ਲੜਾਈਆਂ ਦੇ ਵੱਡੇ ਲਿਆਤੇ ਆ। ਲਓ, ਉਹ ਨਹੀਂ ਪਤਾ ਕਿੱਦਾਂ, ਮੈਂ ਕਿਹਾ ਦੁਪਹਿਰ ਨੂੰ ਫਿਰ ਪਾਣੀ ਪੂਣੀ ਪੀ ਹੋ ਜਾਂਦਾ।
ਨਹੀਂ, ਜਿੱਦਾਂ ਮਰਜ਼ੀ ਬੰਦਾ ਪਾਣੀ ਪਾਣੀ ਦਾ ਮਰਜ਼ੀ ਪੀ ਜਾਵੇ। ਇਹ ਤਾਂ ਵਧੀਆ, ਉਹ ਗਲਾਸਿਆਂ ਦਾ ਕਿਸੇ ਕੰਮ ਨਹੀਂ ਨਹੀਂ ਆ ਜਾਂਦਾ, ਮੈਂ ਮਰਜ਼ੀ
ਪਾਣੀ ਪੀਂਦਾ ਬਾਈ ਵੇਲੇ।
ਹਾਂ, ਉਹ ਤਾਂ ਮੈਂ ਕੱਲ ਹੱਸਦਾ ਸੀ ਇਹਨੂੰ।
ਕੰਮ ਲੈ ਲਾ।
ਗਲਾਸੀਆਂ ਕੀ ਉੱਤੇ
ਕਿਹਨੂੰ ਪਾ ਲਿਓ ਉਹਨੂੰ, ਜੇ ਆ ਗਿਆ ਇੱਥੇ ਕਦੇ ਕਿਤੇ ਫੇਰ।
ਸੱਤ ਕੱਪ ਲਿਆਂਦੇ ਆ ਮੈਂ ਉਹਨਾਂ ਲਈ ਵੀ।
ਆਹ ਫੇਰ ਰਹਿਣ ਦੇ ਤੂੰ।
ਉਹਨੇ ਆਏ ਜਾਣਾ। ਉਹ ਆ ਜਾ ਮਾਰਾ, ਚਾਹ ਪੀ ਲਓ। ਕੰਮ ਤਾਂ ਹੋਈ ਜਾਣਾ ਸਾਰੀ ਦਿਹਾੜੀ। ਪ੍ਰਸ਼ਾਦਾ ਸ਼ੁਰੂ ਕਰਤਾ।
ਉਹ ਰੋਟੀ ਚਾਹ ਨਾ ਸਵੇਰੇ ਸਵੇਰੇ ਖਾਣੀ ਹੁੰਦੀ, ਚਾਹ ਚੂਹ ਨਾ ਖਾ ਖੋਲੇ ਦੀ ਜਦੋਂ ਭੁੱਖ ਲੱਗੀ ਨੀ।
ਮੈਨੂੰ ਸੱਤ ਵਜੇ ਤੁਰੀ ਦਾ।
ਇਹ ਬੰਦਾ ਦੇ ਲਾ ਸਾਰਿਆਂ ਤੋਂ ਦੂਰੋਂ ਆਉਂਦਾ, ਸਭ ਤੋਂ ਪਹਿਲਾਂ ਪਹੁੰਚ ਜਾਂਦਾ।
ਸਾਡਾ ਪਹਿਲਾਂ ਤੋਂ ਰਿਕਾਰਡ ਆ।
ਮੋਟਰਸਾਈਕਲ ਆ ਨਾ ਇਹਦੇ ਕੋਲ, ਮੋਟਰਸਾਈਕਲ ਆ ਨਾ ਇਹਦੇ ਕੋਲ।
ਉਹ ਭਰਾਵਾ ਸਾਈਕਲ ਤੇ ਆਇਆ ਅੱਜ ਉਹ।
ਮੋਟਰਸਾਈਕਲ ਤੇ ਜਾਂ ਨਹੀਂ, ਦਸ ਸਾਲ ਅੱਗੇ ਸਾਈਕਲ ਤੇ ਆਉਂਦੇ ਰਹੇ ਸੀ।
ਆਹੋ।
ਦਸ ਸਾਲ।
ਹੂੰ।
ਜਦ ਵੀ ਅੱਠ ਵਜੇ ਪੂਰੇ ਪਹੁੰਚਣਾ ਕੰਮ ਤੇ।
ਉਹ ਘਰ ਵੀ ਟਾਈਮ ਨਾ ਹੁੰਦਾ। ਰਾਤੀ ਸਾਢੇ ਛੇ ਵਜੇ ਮਿਸ ਕਾਲਾਂ ਮੈਨੂੰ ਮਾਰਨ ਲੱਗਾ ਆ ਸੀ।
ਉਹ ਨਹੀਂ ਭਰਾਵਾ, ਰਾਤੀ ਦੱਸਾਂ ਕੀ ਹੋਇਆ?
ਹਾਂ।
ਰਾਤੀ ਕਿਸੇ ਬੰਦੇ ਨੇ ਮੈਨੂੰ ਪਰੇਸ਼ਾਨ ਕਰ, ਬਾਰਾਂ ਵਜੇ ਫੋਨ ਆ ਗਿਆ ਫਿਰ।
ਅੱਛਾ।
ਉਹ ਮੈਨੂੰ ਸਾਰਾ ਨੰਬਰ ਦਾ ਭੁਲੇਖਾ ਪੈ ਗਿਆ।
ਨਹੀਂ, ਫਿਰ ਮੈਂ ਨੰਬਰ ਸੇਵ ਕੀਤਾ ਤੇਰਾ ਉਦੋਂ।
ਹਾਂ, ਫਿਰ ਮੈਂ ਨੰਬਰ ਦਾ ਭੁਲੇਖਾ ਪੈ ਗਿਆ। ਰਾਤੀ ਬਾਰਾਂ ਵਜੇ ਫੋਨ ਕਰਨ ਇੱਧਰ ਦੀ ਗੱਲ।
ਪਰਸੋਂ ਤਾਂ ਸੇਵ ਨਹੀਂ ਸੀ ਹੋਇਆ, ਫਿਰ ਮੈਂ ਰਾਤੀ ਕੀਤਾ ਸੇਵ। ਮੈਂ ਉੱਦਾਂ ਹੀ ਲਾਤਾ ਉਦੋਂ, ਮੈਂ ਕਿਹਾ ਪਤਾ ਨਹੀਂ ਕੌਣ ਆ।
ਉਹ ਕੀ ਪਰੇਸ਼ਾਨ ਕੀ ਕਹਿੰਦਾ ਸੀ?
ਉਹ ਕਈ ਭਰਾਵਾ ਉੱਦਾਂ ਹੀ ਖਾ ਪੀ ਕੇ ਲੱਗ ਪੈਂਦੇ ਆ ਰਾਤ ਨੂੰ,
ਆਹੋ,
ਆਪਣਾ ਹੀ ਆ ਭਰਾ।
ਸਾਡੇ ਨਾਲ ਵੀ ਹੋ ਜਾਂਦੀ ਆ।
ਆਹ ਤੇਰੀ ਚਾਹ ਪਈ ਆ ਇੱਧਰ ਕਾਲੇ। ਇਹ ਨਾ ਪੀਵੇ ਨਾ, ਫਿਰ ਫਿਰ ਚੱਕਰਾਂ ਮਾਰਨ ਲੱਗ ਜਾਂਦੇ ਆ।
ਉਹ ਕਿੱਥੇ ਗਿਆ ਬੰਦਾ? ਬਾਜੀ ਚਾਹ ਪੀ ਲਾ ਤੂੰ ਯਾਰਾਂ ਦੇ ਪਹਿਲਾਂ ਪਾਈ ਪਈ ਆ ਤੇਰੀ।
ਉਹ ਤਾਂ ਪਈ, ਉਹ ਅੰਦਰ ਪਈ ਰਹਿਣੇ ਚਾਹ ਤੇਰੀ ਇਹ ਕਾਲੇ ਦੀ।
ਨਹੀਂ ਹੁਣ ਉਹ ਗਲਾਸਾਂ ਯਾਰ ਪਾ ਕੇ ਚਾਹ ਪੀਆ ਕਰੋ ਏਦਾਂ।
ਉਹ ਗਲਾਸ ਸਾਡਾ ਸਿਲੰਡਰ ਆ ਲਵੇ ਜੀ।
ਸਿਲੰਡਰ ਆ ਜਾਣਾ ਹੁਣ,
ਇਹ ਉਦੋਂ ਗਲਾਸ ਚੱਲਣੇ, ਚਾਹ ਹੋਇਆ ਕਰਨੀ।
ਖੁੱਲੀ
ਸਿਲੰਡਰ ਆ ਜਾਣਾ।
ਹੁਣ ਤਾਂ ਆ ਚਾਹ ਜੇ ਪਾਉਣ ਲੱਗੀ, ਇੱਕ ਬੰਦੇ ਨੂੰ ਪੈ ਗਈ ਗਲਾਸ।
ਨਹੀਂ ਆ ਜਾਣਾ ਸਿਲੰਡਰ, ਜਾਂ ਲੈਣ ਗਏ ਉਹ ਫੇਰ ਕੀ।
ਲੈ ਉਹ ਤਾਂ ਹੈਗੇ ਲੈ।
ਭਾਈ ਇੱਥੋਂ ਇੰਨਾ ਕੁ ਨਾ ਸਾਫ਼ ਕਰਨਾ।
ਗੁੱਤੀ ਵਾਲੋ ਹੈ।
ਆ ਇੰਨਾ ਕੁ ਸਾਫ਼ ਕਰਨਾ।
ਇੱਥੇ ਛਾਵੇਂ ਬਹਿ ਬੂ ਹੋ ਜਾਂਦਾ।
ਆਹ ਆ ਚੱਕ ਕੇ ਵਿੱਚ ਸੁੱਟ ਦਿੰਦੇ ਆ ਤਿੰਨੇ ਦੇ ਵਿੱਚ ਸਾਫ।
ਇੰਨੇ ਕੁ ਥਾਂ 'ਚ ਨਾ ਮਿੱਟੀ ਪਾ ਕੇ।
ਪੰਦਰਾਂ ਵੀਹ ਦਿਨ ਹੋ ਰਿਹਾ ਬਸ ਧੁੱਪ ਲੱਗਣੀ ਦੁਪਹਿਰ ਨੂੰ।
ਹਾਂਜੀ, ਪੰਦਰਾਂ ਵੀਹ ਦਿਨ।
ਪੰਦਰਾਂ ਨਵੰਬਰ ਆ ਗਈ ਤਾਂ ਮੁੜ ਕੇ ਫਿਰ ਧੁੱਪ ਵਧੀਆ ਹੀ ਲੱਗਣੀ ਆ।
ਹਾਂਜੀ, ਧੁੱਪ ਵਧੀਆ ਲੱਗੀ ਹੈ।
ਆ ਪਰਸੋਂ ਚੌਥੇ ਦੱਖਣ ਚੰਗਾ ਚੱਲਿਆ, ਮੈਂ ਤਾਂ ਕਿਹਾ ਕਿਤੇ ਨੀਆਂ ਪੱਟੀਆਂ ਵਿੱਚ ਨੂੰ ਹੀ ਨਹੀਂ ਮਿੱਟੀ ਜਾਂਦੀ।
ਆਪ ਹੀ ਕਹਿੰਦੇ ਤੇ ਮੀਂਹ ਦੀ ਸੰਭਾਵਨਾ ਹੈ।
ਹਾਂ, ਬਣਦੀ ਸੀ ਉਦੋਂ ਦੱਸਿਆ ਸੀ ਥੋੜਾ ਜਿਹਾ। ਇਹ ਇਹ ਇਹਦਾ ਹਵਾ ਲੈ ਗਿਆ ਟਰੈਕਟਰ, ਕੀ ਕਰਦਾ ਫਰ ਫਰ ਕਰੀ ਜਾਂਦਾ।
ਇਹਨਾਂ ਨੂੰ ਬੜਾ ਪਤਾ ਲੱਗਦਾ ਜੀ, ਤੇਲ ਤੂਲ ਨਾ ਪਾ ਕੇ ਲਿਆ ਉਹ ਘਰੋਂ ਇੱਦਾਂ ਚੱਕ ਕੇ ਤੁਰ ਜਾਂਦੇ ਆ।
ਹਾਂ,
ਬਾਈ ਵਾਲੇ ਜ਼ਿਮੀਂਦਾਰਾਂ ਨੇ ਬਿਲਕੁਲ ਇਹਨਾਂ ਪਰੇ ਛੱਡਿਆ ਸਾਰਾ ਕੁਝ ਬਿਲਕੁਲ ਹੀ।
ਆਹੋ ਹਾਂ, ਤੇ ਟਰੈਕਟਰ ਦੀ ਆਵਾਜ਼ ਹੀ ਦੱਸਦੀ ਆ ਜਾਂ ਕਚਰਾ ਕੁਚਰਾ ਅੜਿਆ ਆ ਕੋਈ।
ਹਾਂ, ਆਪ ਉਹਨੂੰ ਦੇਖਣਾ ਹੀ ਨਹੀਂ ਜ਼ਿਮੀਂਦਾਰਾਂ ਨੇ ਤੇ ਹੈਗਾ ਕੋਈ ਜਿਹੜੇ ਜਿਹਨਾਂ ਕੋਲ ਪੈਸੇ ਦੀ ਕੋਈ ਪਰਵਾਹ ਨਹੀਂ,
ਹੂੰ।
ਆਹ ਨਵਾਂ ਸ਼ਹਿਰ ਦਾ ਨਾ ਇੱਕ ਨਰਾਇਣਾ ਆੜਤੀ ਆ।
ਹੈਗਾ ਸਾਰਾ ਕੁਝ ਵੱਧ ਹੋ ਜਾਂਦਾ ਸਾਰਾ।
ਕਈ ਬੰਦੇ ਆ ਮੰਨ ਲਓ ਟਰੈਕਟਰ ਨੂੰ, ਟ੍ਰੇਨ ਨੂੰ ਜਾਂ ਗੱਡੀ ਨੂੰ ਕਿਸੇ ਨੂੰ ਵੀ ਚੈੱਕ ਚੁੱਕ ਕਰਕੇ ਨਾ, ਮੈਂ ਦੇਖੇ ਆ ਬਈ ਤੇਲ ਪਾਣੀ ਚੈੱਕ ਕਰਕੇ ਤਾਂ ਮੁੜ ਕੇ ਕੋਲ ਖੜ ਕੇ ਕੱਪੜਾ ਕੁੱਪੜਾ ਸ਼ੋਅ ਤੇ ਮਾਰਨ ਲੱਗ ਪੈਂਦੇ ਆ।
ਹੂੰ ਭਾਈ
ਮੈਂ ਦੱਸਿਆ ਤੁਹਾਨੂੰ ਵੀ ਉਹ ਉਹਦੀ ਹਵਾ ਹੀ ਲਈ ਉਹ ਲੱਗਦੀ ਆ, ਜਿਹੜੇ ਹਿਸਾਬ ਨਾਲ ਨਾ ਉਹਦੀ ਆਵਾਜ਼ ਸੀ ਉਹ ਟਰੈਕਟਰ ਦੀ। ਇਹ ਉਦਣ ਸੋਨਾਲੀਕਾ ਲੈ ਕੇ ਆਏ ਅਸੀਂ, ਅੱਜ ਫੋੜ ਆ।
ਉਹਨਾਂ ਉਹਨਾਂ ਕੋ ਮਾਲਕਾਂ ਨੂੰ ਪਿਆ ਜੀ
ਬਸ ਏਦਾਂ ਹੋਊਗੀ ਜਾਂ ਫਿਰ
ਉਹ ਵੀ ਜਿਹਨੇ ਹੱਥ ਪਾ ਲਿਆ ਪਾ ਲਿਆ।
ਇਹ ਬਾਇਆ ਤਾਂ ਹਜੇ ਇਹਨਾਂ ਕੇ ਕੁਛ ਵੀ ਨੀ ਗਾ, ਇੰਨਾ ਕੁ ਬਾਇਆ।
ਆ ਕੱਲ ਕੱਲ ਬਾਹ ਕੇ ਗਿਆ ਰੋਟਾ ਵੀ ਤੈਨੂੰ
ਆਹੋ ਕੱਲ ਬਾਇਆ ਨਹੀਂ, ਅੱਜ ਹੁਣ ਜਦੋਂ ਆਇਆ ਵੀ ਤੇਲ ਚੈੱਕ ਹੀ ਨਾ ਕੀਤਾ ਉਹ ਜਿਹੜਾ ਹਵਾ ਲੈ ਗਿਆ ਆ।
ਆਹੋ ਨਹੀਂ ਇਹ ਦੇਖ ਲਓ
ਹਾਂਜੀ,
ਕੌਣ ਗਿਆ ਸਿਲੰਡਰ ਲੈਣ?
ਫੇਰ ਹੌਲੀ ਹੌਲੀ
ਕੌਣ ਗਿਆ ਠੇਕੇਦਾਰ ਨਾਲ?
ਤੇ ਤੇਰਾ ਗੋਪੀ
ਗੋਪੀ
ਗੋਪੀ ਅੱਜ ਇੱਧਰ ਆਇਆ ਸੀ।
ਆਣਾ ਇੱਥੇ ਹੋਣਾ।
ਇੱਥੇ ਨੂੰ ਆਉਣਾ, ਉਹ ਕਹਿੰਦਾ ਵੀ ਇੱਥੇ ਹੀ ਆਉਣਾ ਸਿਲੰਡਰ ਲੈ ਕੇ ਚੱਕ ਲੈ ਜੀ।
ਆ ਚਾਹ ਪੀ ਲਓ ਹੁਣ ਤਾਂ ਕਿਹੜਾ ਇੱਥੇ ਗਰਮ ਹੋਣੀ ਆ।
ਆਹੋ ਤਾਂ ਠੰਡੀ ਹੋ ਜਾਣੀ ਆ।
ਆਹੋ ਪਾ ਲਓ ਭਾਜੀ, ਆ ਜਿਹੜੀ ਆ ਦੋ ਕੱਪ ਪਏ ਆ, ਆਪੇ ਇੱਧਰ ਪੀ ਲਓਗੇ ਜਾ ਕੇ ਫਿਰ।
ਲੈ ਕਾਹਦੀ ਚੱਕ ਕੇ
ਮੈਂ ਨਹੀਂ ਪੀਣੀ ਹੈਗੀ।
ਜਿਹੜਾ
ਕਿੱਦਾਂ ਖੁਸ਼ ਤਾਂ ਨਹੀਂ ਹੈ?
ਠੀਕ ਆ।
ਨਹੀਂ ਖੁਸ਼ ਆ ਜਾਂ ਨਹੀਂ?
ਖੁਸ਼ ਹੋਆ।
ਜਦੋਂ ਖੁਸ਼ ਹੋਆ ਜਾਂ ਕਿੱਦਾਂ?
ਪਹਿਲਾ ਬੰਦਾ ਦੇਖਿਆ ਜਿਹੜਾ ਖੁਸ਼ ਆ ਹਨਾ। ਕੋਈ ਹੈ ਕੋਈ ਖੁਸ਼ ਅੱਜ ਕੱਲ?
ਆ ਖੁਸ਼ ਰਹਿੰਦਾ ਆਹ।
ਟੈਨਸ਼ਨਾਂ ਤਾਂ ਪਈਆਂ ਰਹਿੰਦੀਆਂ ਫਿਰ ਹੁਣ।
ਇਹ ਤਾਂ ਬਹੁਤ ਜ਼ਿਆਦਾ,
ਹੁਣ ਤੂੰ ਟੈਨਸ਼ਨਾਂ ਦੱਸਣ ਲੱਗ ਪਿਆ, ਪਹਿਲਾਂ ਕਹਿੰਦਾ ਖੁਸ਼ ਆ।
ਇਹ ਤਾਂ ਬਹੁਤ ਜ਼ਿਆਦਾ ਦਾਦਾ ਬਹੁਤ ਆ, ਇਹ ਖੁਸ਼ ਨਹੀਂ ਰਹਿੰਦਾ।
ਕਿੱਦਾਂ ਜੀ?
ਉਹਦੇ ਹੱਸ ਪਿਆ ਜਦ ਦੇਖ ਕੇ ਬੇ ਕਹਿ ਨਾ ਦੇਣ ਬੇ ਖੇਡਦਾ ਆ।
ਹਾਂ,
ਆ ਦੇ ਦਾ ਮੂੰਹ ਤੇ ਹੱਥ ਫੇਰੀ ਜਾਂਦਾ ਹੁਣ ਉਹ।
ਉਹਦਾ ਤਾਂ ਹੱਸਿਆ ਵੀ ਰੀਲ ਦੇ ਵਿੱਚ ਆ ਜਾਣਾ ਜੇ ਮੂੰਹ ਪੁੱਤ ਹੋਇਆ ਹੋਇਆ।
ਇਹ ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦੇ ਤੁਸੀਂ।
ਆਹੋ, ਆਸੇ ਦੀ ਵੀਡੀਓ 'ਚ ਆਈ ਹੋਣੀ।
ਭਾਈ ਤੇਰੀ ਬਣਾ, ਕਿਹੜਾ ਗੱਲਾਂ ਕਰਦਾ।
ਗੋਪੀ ਕਿੱਧਰ ਆ? ਗੋਪੀ, ਹੁਣ ਮੈਂ ਕੀ ਕਮਾਂ ਯਾਰ ਤੇਰੇ ਬਾਰੇ? ਤੇਰੇ ਕੱਲ ਇੱਧਰ ਸਮੋਸੇ ਲਿਆਂਦੇ, ਤੂੰ ਇੱਧਰ ਨਹੀਂ ਆਇਆ। ਹੁਣ ਮੈਂ ਉੱਧਰ ਉਹਨਾਂ ਨੂੰ ਦੇ ਕੇ ਆਇਆ, ਤੂੰ ਇੱਧਰ ਆ ਗਿਆ ਆ। ਹੁਣ ਕੀ ਹੱਲ ਇਹਦਾ ਹੋ ਸਕਦਾ, ਮੈਨੂੰ ਦੱਸੋ। ਹੈਂ?
ਇਹਦੇ ਭਾਗਾਂ 'ਚ ਨਹੀਂ ਹੋ ਸਕਦੇ ਫਿਰ।
ਆਹ ਵੀ ਇਹੀ ਕਹਿ ਸਕਦੇ ਆ ਜਾਂ ਫਿਰ ਕਿਸਮਤ ਕਹਿ ਸਕਦੇ ਆ
ਉਹਨਾਂ ਨੂੰ ਫੋਨ ਕਰਦਾ, ਉਹ ਤੋਂ ਬਾਅਦ ਉੱਧਰ ਹੀ
ਆ ਕਿਸਮਤ ਲਾ ਲਓ।
ਵੀ ਸਮੋਸੇ ਇਹਦੇ ਕਰਮਾਂ 'ਚ ਨਹੀਂ ਆਉਂਦੇ।
ਖਾ ਲਓ।
ਉੱਧਰ ਹੁਣ ਮੈਂ ਪੰਜਾਂ ਬੰਦਿਆਂ ਦੇ ਕਹਿ ਕੇ ਆਇਆ ਸੀ, ਮੈਂ ਕਿਹਾ ਭੇਜ ਦੋ।
ਚਲੋ ਕੋਈ ਨਹੀਂ, ਕਰਮਾਂ ਚ ਹੋਵੇ ਤਾਂ ਉੱਧਰ ਚੱਲ ਜਾਣਾ ਸੀ।
ਨਹੀਂ, ਉਹ ਤਾਂ ਨਹੀਂ ਤਾਂ ਹੁਣ ਚੱਕ ਤੇ ਹੋਣੇ ਆ।
ਨਹੀਂ, ਉਹ ਉੱਧਰ ਚੱਲ ਜਾਣਾ ਫੇਰ ਕੋਈ ਨਹੀਂ, ਅਸੀਂ ਅਸੀਂ ਰੋਜ਼ ਸਮੋਸੇ
ਉਹ ਸੋਨੀ ਨੇ ਛੱਡਣੇ ਆ।
ਸੋਨੀ ਆਇਆ ਹੀ ਨਹੀਂ।
ਹੀ ਖਾਈਦੇ ਆ।
ਆਇਆ ਨਹੀਂ ਸੋਨੀ, ਫੇਰ ਵੱਜ ਗਈ, ਐਦਾਂ ਕਹਿ ਦਵੇ।
ਲਾ ਦੇ, ਲਾ ਦੇ, ਸਾਰੀਆਂ ਨੂੰ ਲਾ ਦੇ ਇੱਕ ਵਾਰੀ ਹੁਣ। ਪੀਲੀ ਤੇ ਦਾ ਕੜੱਕਾ ਕੱਸ ਦੇ।
ਗੋਪੀ, ਚਾਹ ਪੀ ਲਾ ਜਾ, ਤੇਰੇ ਹਿੱਸੇ ਦੇ ਲੱਡੂ ਵੀ ਲੈ ਆਉਂਦੇ ਆ ਮੈਂ। ਚਾਹ ਪੀ ਲਾ, ਆ ਜਾ ਭਰਾਵਾ। ਕਿੱਥੇ ਰੱਖਣੀ ਆ ਜੀ?
ਬਸ ਇੱਥੇ ਜਰਾ ਰੱਖ ਲਓ।
ਆ ਲਓ, ਫੜ ਲਓ। ਗੋਪੀ, ਚਾਹ ਪੀ ਲਾ।
ਆ ਲਿਆ ਰਾਣਾ ਚਾਹ ਥਾਂ ਪਰਤਾਵਾ ਤੂੰ ਹੈ ਆਊਗਾ।
ਲੈ, ਉਹ ਚਾਹ ਨਹੀਂ ਪਾਉਂਦੇ ਹੈਗੇ। ਕਰਤੀਆਂ ਪਿਛਲੀਆਂ। ਲੈ ਵੇ, ਛਾ ਗਏ ਬੰਦੇ। ਆ ਤੇਰੀ ਕੰਡ ਕਾਹਤੇ ਹਿਲਦੀ ਆ?
ਚੱਲੂਗੀ ਤਾਂ ਕੰਮ ਚੱਲੂ।
ਅੱਛਾ, ਫੇਰ ਠੀਕ ਆ। ਇਹ ਵੀ ਗੱਲ ਹੈ ਤੇਰੀ।
ਇਹ ਤਾਂ ਹਲੇ ਹਿੱਲਣੀ ਹੈ, ਹਲੇ ਹਲੇ ਤਾਂ ਹੋਰ ਤੇਜ਼ ਹਿੱਲਣੀ ਆ।
ਹੈਂ?
ਤਾਂ ਹਿੱਲੀ ਜਾਣੀ ਆ।
ਆ ਲੱਗ ਪਏ ਆ ਨਾਲ ਦੀ ਨਾਲ ਹੁਣ ਮਿੱਟੀ ਵਿਛਾਉਣ ਕਰਕੇ। ਜਿਹੜਾ ਪਲਾਸਟਰ ਹੋਣਾ, ਕਹਿੰਦਾ ਨੌਂ ਇੰਚੀ ਤੋਂ ਆਪਾਂ ਫੇਰ ਪਲਾਸਟਰ ਕਰਦੇ ਆਰੇ ਜਾਣਾ। ਤੇ ਇੱਥੇ ਤੱਕ ਜਾਣੀ, ਇੰਨੀ ਜਾਣੀ ਆ ਹਜੇ ਨਹੀਂ। ਨੌਂ ਇੰਚੀ ਤੋਂ ਕਹਿੰਦਾ ਪਲਾਸਟਰ ਹੋਣਾ ਆ। ਇੱਧਰ ਵੀ ਲੱਗ ਪਏ ਆ ਮਿੱਟੀ ਸਿੱਟਣ ਨਾਲ ਨਾਲ। ਇਹ ਤਾਂ ਕੱਲੇ ਹੀ ਕਰਤੀ ਸੀ ਤਾਂ ਕੰਪਲੀਟ ਅੱਧੀ ਕ। ਗੋਪੀ, ਚੱਕ ਦੋ ਤਿੰਨ ਲੱਡੂ, ਕੱਲ ਵਾਲੀਆਂ ਕਸਰਾਂ ਕੱਢ ਦੇਈਂ ਅੱਜ।
ਨਾ ਦੇ ਦੇ।
ਹੈਂ?
ਕਰਮਾਂ ਦੀ ਗੱਲ ਆ ਭਾਜੀ।
ਕੱਲ ਨੂੰ ਭਰਾ ਤੈਨੂੰ ਦੋ ਸਮੋਸੇ ਵੀ ਚਾਰ ਲਿਆ ਦਾਂਗੇ।
ਨਹੀਂ, ਕੋਈ ਗੱਲ ਨਹੀਂ ਭਾਜੀ, ਤੁਹਾਡਾ ਹੀ ਆ ਸਾਰਾ ਕੁਛ ਲੈ।
ਦਿਲ ਨਾ ਛੱਡੀ ਹੈਗਾ, ਦਿਲ ਨਾ ਛੱਡੀ, ਕੋਈ ਗੱਲ ਨੀ।
ਆਹ ਸਮੋਸਾ ਹੀ ਆ ਦਿੱਤਾ।
ਨਹੀਂ ਨਹੀਂ, ਉਹ ਭਾਈਏ ਨੂੰ ਕਹਿ, ਭਾਈਆ ਕਹਿੰਦਾ, ਗੋਪੀ ਕਹਿੰਦਾ ਮੈਨੂੰ ਖਿਲਾਏ ਨਹੀਂ ਸਮੋਸੇ, ਉੱਧਰ ਵੀ ਦੇ ਆਂਦੇ।
ਕੌਣ ਕਹਿੰਦਾ
ਫੇਰ
ਉਹ ਪਰਲਾ
ਉਹ ਵਾਲਾ ਮੁੰਡਾ ਮੁੰਡਾ ਕੱਸ ਲਿਆ
ਤੈਨੂੰ ਕਿੱਥੇ ਨਹੀਂ ਕਿਹਾ ਓਏ?
ਇੱਥੇ ਮੈਨੂੰ ਦੁਪਹਿਰੇ ਜਦੋਂ ਰੇਤਾ ਨਹੀਂ ਸੱਟਦੇ, ਉਦੋਂ ਕਹਿੰਦਾ ਏ।
ਵਾ।
ਕਿਹਾ ਉਹਨੇ ਮੈਨੂੰ ਸਮੋਸੇ ਨਹੀਂ ਦਿੱਤੇ।
ਬੈਠਾ ਦੇਖਦਾ ਜਿਹੜਾ ਆਰਡਰ ਵਾਲੀ ਬਾਜ ਪਾਈ ਬੈਠਾ ਹੁੰਦਾ।
ਨਹੀਂ ਨਹੀਂ।
ਕੱਲ ਮੈਂ ਕੱਲ ਮੈਂ ਉੱਧਰ ਗਿਆ, ਕਿਉਂ ਨਹੀਂ ਕਿਹਾ? ਮੈਂ ਕਿਹਾ ਮੈਂ ਕਿਹਾ ਭਾਜੀ ਇੱਧਰ ਆ, ਤੁਹਾਨੂੰ ਸਮੋਸੇ ਨਹੀਂ ਫੜਾ ਕੇ ਗਿਆ ਪਿਆਰੇ ਨੂੰ ਮੈਂ ਪੁੱਛਿਆ।
ਭਾਜੀ ਕਹਿੰਦਾ ਕਿਹਾ ਆ।
ਹੂੰ।
ਹਾਂ।
ਸਾਡਾ ਭਜਾ ਨਾ।
ਦੋ ਨੀਆਂ ਅੱਜ ਕਰਤੀਆਂ ਪਿਛਲੀਆਂ ਕੰਪਲੀਟ। ਟਾਈਮ ਹੋ ਗਿਆ ਸਵਾ ਪੰਜ, ਹਜੇ ਲੱਗੇ ਹੋਆ ਕੱਲ ਨੂੰ ਜਿਹੜੀਆਂ ਕਰਨੀਆਂ ਨਾ ਉਹਨਾਂ ਦੇ ਥੱਲੇ ਗਟਕੇ ਦੇ ਉੱਪਰ ਮਸਾਲਾ ਪਾਉਣ। ਕਹਿੰਦੇ ਨਿਬੇੜ ਕੇ ਹੀ ਜਾਣਾ ਫਿਰ ਸਵੇਰ ਨੂੰ, ਚਾਲ ਜਿਹੀ ਚੱਲ ਪੈਂਦੀ ਆ ਵਧੀਆ। ਬਾਕੀ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਾਂਗੇ ਅਗਲੇ ਵਲੌਗ 'ਚ।